ਤਾਂ ਕੁਝ ਦਰਸ਼ਕ ਨੇ ਜਿਹੜੇ ਸਾਨੂੰ ਬੇਸ਼ੱਕ ਘਰਾਂ ਦੇ ਵਿੱਚ ਬੈਠੇ ਵੇਖ ਰਹੇ ਨੇ, ਪਰ ਬਾਹਰ ਬਹੁਤ ਜ਼ਿਆਦਾ ਠੰਡ ਹੈ ਤੇ ਠੰਡ ਦਾ ਕਹਿਰ ਆਮ ਜਨ ਜੀਵਨ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕਰ ਰਿਹਾ। ਤਸਵੀਰਾਂ ਤੁਹਾਨੂੰ ਵਿਖਾਵਾਂਗੇ ਸਿੱਧੀਆਂ ਪਟਿਆਲੇ ਦੀਆਂ। patiala ਸ਼ਹਿਰ ਦੇ ਵਿੱਚ ਖਾਸ ਕਰਕੇ ਨੇੜਲੇ ਇਲਾਕਿਆਂ ਦੇ ਵਿੱਚ, Punjab ਭਰ ਦੇ ਵਿੱਚ ਕਹਿ ਸਕਦੇ ਹਾਂ, ਬਹੁਤ ਸਾਰੇ ਇਲਾਕੇ ਨੇ ਜਿੱਥੇ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਇਸ ਧੁੰਦ ਦੇ ਕਹਿਰ ਕਰਕੇ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੀ ਹੈ ਔਰ ਹਾਦਸਿਆਂ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਧੁੰਦ ਦੇ ਵਿੱਚ ਖਾਸ ਕਰਕੇ ਸੜਕ ਤੇ ਚੱਲਦਿਆਂ ਪੂਰਾ ਧਿਆਨ ਦੇ ਨਾਲ ਚੱਲਣਾ ਚਾਹੀਦਾ ਹੈ। ਲਾਈਟਸ ਔਨ ਕਰਕੇ ਜੋ ਇੰਡੀਕੇਟਰਸ ਨੇ ਤੁਹਾਡੀ ਗੱਡੀ ਦੇ ਜਾਂ ਦੋ ਪਹੀਆ ਵਾਹਨ ਦੇ, ਤੇ ਗੱਡੀਆਂ ਦੇ ਪਿੱਛੇ ਸਪੈਸ਼ਲੀ ਰਿਫਲੈਕਟਰ ਲਗਾਉਣਾ ਚਾਹੀਦਾ ਹੈ। ਤੇ patiala ਸਿੱਧਾ ਤੁਹਾਨੂੰ ਲੈ ਚੱਲਦੇ ਹਾਂ, ਸਾਡੇ ਸਹਿਯੋਗੀ ਕੁਲਵਿੰਦਰ ਘੁੰਮਣ ਸਾਡੇ ਨਾਲ ਜੁੜੇ ਹੋਏ ਨੇ। ਕੁਲਵਿੰਦਰ, ਕਿਸ ਤਰ੍ਹਾਂ ਦਾ ਮਾਹੌਲ ਹੈ patiala ਦੇ ਵਿੱਚ ਠੰਡ ਨੂੰ ਲੈ ਕੇ, ਲੋਕ ਕੀ ਕੁਝ ਕਹਿ ਰਹੇ ਨੇ, ਤਸਵੀਰਾਂ ਕੀ ਕਹਿ ਰਹੀਆਂ ਨੇ?
ਕਾਫੀ ਜ਼ਿਆਦਾ ਹੋ ਰੱਖਿਆ, ਕਿਉਂਕਿ ਰਾਤ ਨੂੰ ਵੀ ਜਿਹੜੇ ਹੈਗੇ ਦੋ ਤੋਂ ਤਿੰਨ ਡਿਗਰੀ ਜਿਹੜੇ ਸੈਲਸੀਅਸ ਉਹ ਤਾਪਮਾਨ ਜਿਹੜਾ ਹੈਗਾ ਗਿਰ ਚੁੱਕਿਆ ਤੇ ਸਵੇਰ ਤੋਂ ਜਿਹੜੀ ਹੈਗੀ ਧੁੰਦ ਕਾਫੀ ਜ਼ਿਆਦਾ ਹੈ। ਮੈਂ ਤਸਵੀਰਾਂ ਤੁਹਾਨੂੰ ਦਿਖਾਲਦਾ ਕਿ ਕਿਸ ਤਰ੍ਹਾਂ ਨਾਲ ਲਾਈਟਾਂ ਜਗਾ ਕੇ ਜਿਹੜੀ ਹੈਗੀ ਲੋਕ ਜਿਹੜੇ ਹੈਗੇ ਗੱਡੀਆਂ ਚਲਾ ਰਹੇ ਨੇ ਤੇ ਧੀਮੀ ਜਿਹੜੀ ਗਤੀ ਹੈ ਉਹ ਕਾਫੀ ਜ਼ਿਆਦਾ ਗੱਡੀਆਂ ਦੀ ਹੋ ਚੁੱਕੀ ਹੈ ਤੇ ਜਿਹੜੀ ਰਿਫਲੈਕਟਰ ਹੈ ਉਹ ਤੇ ਲਾਈਟਾਂ ਲਗਾ ਕੇ ਜਿਹੜੇ ਹੈਗੇ ਜਿਹੜੀ ਗੱਡੀਆਂ ਚਲਾਈਆਂ ਜਾ ਰਹੀਆਂ ਨੇ।
ਕੁਲਵਿੰਦਰ, ਕਿਹੜੀ ਜਗ੍ਹਾ ਦੇ ਉੱਤੇ ਖੜੇ ਹੋ ਤੁਸੀਂ? ਦਰਸ਼ਕਾਂ ਨੂੰ ਦੱਸ ਦਿਓ ਇੱਕ ਵਾਰ ਕਿ ਕਿਸ ਤਰ੍ਹਾਂ ਦਾ ਇੱਥੇ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਤੇ ਪ੍ਰਸ਼ਾਸਨ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਿਹਾ ਹੈ।
ਜੀ ਬਿਲਕੁਲ, ਮੈਂ ਇਸ ਵੇਲੇ patiala ਦੇ ਲੀਲਾ ਭਵਨ ਜਿਹੜਾ ਮੇਨ ਚੌਂਕ ਹੈ, ਜਿਹੜਾ ਹਾਈਵੇ ਨੂੰ ਜੋੜਦਾ ਹੈ, ਉਹਦੇ ਵਿੱਚ ਖੜਾ ਹੋਇਆ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਟ੍ਰੈਫਿਕ ਦੇ ਪੁਲਿਸ ਦੇ ਮੁਲਾਜ਼ਮ ਹੈ ਉਹ ਸਵੇਰ ਤੋਂ ਹੀ ਜਿਹੜੇ ਗਏ ਨੇ ਇੱਥੇ ਖੜੇ ਨਜ਼ਰ ਆ ਰਹੇ ਨੇ, ਕਿਉਂਕਿ ਧੁੰਦ ਕਾਫੀ ਜ਼ਿਆਦਾ ਹੈ ਤੇ ਪੁਲਿਸ ਦੇ ਇੰਤਜ਼ਾਮ ਕਾਫੀ ਜ਼ਿਆਦਾ ਹੋਏ ਪਏ ਨੇ ਕਿ ਜੇ ਗੱਡੀਆਂ ਨੂੰ ਸਲੋ ਜਿਹੜੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਸਲੋ ਗਤੀ ਨਾਲ ਜਿਹੜੀ ਗੱਡੀਆਂ ਚਲਾਈ ਜਾਣ ਤੇ ਤੇ ਜਿਹੜੇ ਐਕਸੀਡੈਂਟ ਤੋਂ ਬਚਿਆ ਜਾ ਸਕੇ।
ਤਾਂ ਮੌਸਮ ਵਿਭਾਗ ਦੇ ਵੱਲੋਂ ਕੀ ਕੋਈ ਜਾਣਕਾਰੀ ਹੈ? ਕੋਈ ਮੀਂਹ ਦਾ ਅਲਰਟ ਵੀ ਦੱਸਿਆ ਗਿਆ?
ਜੀ ਬਿਲਕੁਲ, ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਕੇ ਔਰੇਂਜ ਅਲਰਟ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ, ਪਰ ਬਾਰਿਸ਼ ਦਾ ਹਜੇ ਉਹਨਾਂ ਦਾ ਵੱਲੋਂ ਕਿਹਾ ਗਿਆ ਕਿ ਕੋਈ ਬਾਰਿਸ਼ ਨਹੀਂ ਹੋ ਸਕਦੀ ਹੈਗੀ, ਪਰ ਧੁੰਦ ਜਿਹੜੀ ਹੈਗੀ ਦੋ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੋ ਸਕਦੀ ਹੈ।
ਤਾਂ ਸਕੂਲਾਂ ਦੀਆਂ ਬੱਸਾਂ ਦਾ ਜਾਂ ਵੈਨਾਂ ਦਾ, ਉਹਨਾਂ ਦੀ ਆਵਾਜਾਈ ਕਿਸ ਤਰ੍ਹਾਂ? ਸਕੂਲ ਦੀ ਵੈਨਸ ਜਾ ਰਹੀਆਂ ਨੇ ਸਹੀ ਤਰੀਕੇ ਦੇ ਨਾਲ, ਬੱਚੇ ਠੰਡ ਦੇ ਵਿੱਚ?
ਜੀ ਬਿਲਕੁਲ, ਜਿਹੜੇ ਸਕੂਲ ਦੀ ਵੈਨ ਆ ਉਹਨਾਂ ਨੂੰ ਜਾ ਤਾਂ ਰਹੀਆਂ ਨੇ ਪਰ ਧੀਮੀ ਗਤੀ ਦੇ ਵਿੱਚ ਜਾ ਰਹੀਆਂ ਨੇ। ਟਾਈਮਿੰਗ ਜ਼ਰੂਰ ਚੇਂਜ ਕੀਤੀ ਹੋਈ ਹੈ ਕਿਉਂਕਿ ਸਕੂਲਾਂ ਦੇ ਵਿੱਚ patiala ਦੇ ਵਿੱਚ ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਜਿਹੜੀ ਹੈ ਟਾਈਮਿੰਗ ਕਰ ਰੱਖੀ ਹੈ ਬੱਚਿਆਂ ਦੀ, ਜਿਹੜੇ ਛੋਟੇ ਬੱਚੇ ਦੀ ਸਕੂਲ ਦੀ ਹੈ। ਤੇ ਜਿਹੜੀ ਪੁਲਿਸ ਹੈ ਉਹ ਉਹਨਾਂ ਨੂੰ ਜਿਹੜੇ ਬੱਸਾਂ ਨੇ ਸਕੂਲ ਬੱਸਾਂ ਦੇ ਵੈਨ ਤੇ ਨੇ ਡਰਾਈਵਰਸ ਨੇ ਉਹਨਾਂ ਨੂੰ ਹਦਾਇਤਾਂ ਦਿੰਦੇ ਹੋਏ ਨਜ਼ਰ ਆਉਂਦੇ ਨੇ ਕਈ ਵਾਰ ਕਿ ਜਿਹੜੀ ਬੱਚਿਆਂ ਨੂੰ ਸਹੀ ਸਲਾਮਤ ਜਿਹੜੇ ਸਕੂਲ ਪਹੁੰਚਾਏ, ਧੁੰਦ ਕਾਫੀ ਜ਼ਿਆਦਾ ਹੈ ਤੇ ਹੌਲੀ ਗਤੀ ਦੇ ਵਿੱਚ ਜਿਹੜੀ ਗੱਡੀ ਲੈ ਕੇ ਜਾਵਣ।
ਕੁਲਵਿੰਦਰ, ਕਿੰਨੇ ਕੁ ਸਮੇਂ ਤੱਕ ਧੁੰਦ ਰਹਿੰਦੀ ਹੈ, ਧੁੰਦ ਦਾ ਅਸਰ ਵੇਖਣ ਨੂੰ ਮਿਲਦਾ ਹੈ?
ਜੀ, ਤਕਰੀਬਨ ਜਿਹੜਾ ਕਿ ਬਾਰਾਂ ਤੋਂ ਇੱਕ ਵਜੇ ਤੱਕ ਜਿਹੜਾ ਕਿ ਧੁੰਦ ਦਾ ਅਸਰ ਦੇਖਣ ਨੂੰ ਮਿਲਦਾ, ਪਰ ਸੂਰਜ ਜਿਹੜਾ ਹੈਗਾ ਕਿ ਦੋ ਤੋਂ ਤਿੰਨ ਦੇ ਵਿੱਚ ਵਿੱਚ ਇੱਕ ਘੰਟੇ ਕੁ ਨਿਕਲਦਾ, ਫਿਰ ਉਸ ਤੋਂ ਬਾਅਦ ਜਿਹੜਾ ਕਿ ਧੁੰਦ ਜਿਹੜੀ ਕਿ ਛਾਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਕੁਲਵਿੰਦਰ, ਸ਼ੁਕਰੀਆ ਤਸਵੀਰਾਂ ਦਿਖਾਉਣ ਦੇ ਲਈ। ਔਰ ਇਹ patiala ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਸਾਡੇ ਸਹਿਯੋਗੀ ਕੁਲਵਿੰਦਰ ਘੁੰਮਣ, ਜਿੱਥੇ patiala ਦੇ ਵਿੱਚ ਖਾਸ ਤੌਰ ਤੇ ਧੁੰਦ ਵੇਖਣ ਨੂੰ ਮਿਲ ਰਹੀ ਹੈ ਤੇ ਆਮ ਜਨ ਜੀਵਨ ਹੈ ਜਿਹੜਾ ਉਹ ਪ੍ਰਭਾਵਿਤ ਹੋਇਆ ਜ਼ਰੂਰ ਹੈ। ਇਸ ਕਰਕੇ ਤੁਸੀਂ ਵੀ ਧੁੰਦ ਦੇ ਵਿੱਚ ਜੇਕਰ ਬਾਹਰ ਜਾ ਰਹੇ ਹੋ ਤਾਂ ਜ਼ਰੂਰੀ ਕੰਮ ਦੇ ਲਈ ਹੀ ਬਾਹਰ ਜਾਓ, ਪੂਰੀ ਸਾਵਧਾਨੀ ਦੇ ਨਾਲ ਬਾਹਰ ਜਾਓ।